ਚਲੋ। ਕਿਹੜਾ?
ਕਰਾ ਦੇਣੇ, ਕਰਾ ਦੇਣੇ, ਕਰਾ ਦੇਣੇ, ਕਰਾ ਦੇਣੇ, ਕੋਈ ਗੱਲ ਨਹੀਂ।
ਅੱਜ ਸਾਰਾ ਹੀ ਕਲੀਨ ਕਰਨਾ, ਜੋ ਵੀ ਰਾਹ ਚ ਆਂਦਾ ਨਾ। ਠਹਿਰੋ, ਠਹਿਰੋ, ਠਹਿਰੋ। ਸਭ ਤੋਂ ਉੱਤਮ ਕੰਮ ਹੈ, ਸਭ ਤੋਂ ਉੱਤਮ ਕੰਮ। ਆ ਰੁਕੋ ਯਾਰ, ਰੁਕੋ।
ਚਲੋ ਕਰਨ ਦਿਓ। ਤੇ ਇਹਨਾਂ ਦੀ ਦਵਾਈ ਦਾ ਹੋ ਗਿਆ?
ਜੀ ਸਰ, ਇਹਨਾਂ ਨੂੰ ਦਵਾਈ ਪਹਿਲਾਂ ਹੀ ਚੱਲ ਰਹੀ ਹੈ ਤੇ ਉਹੀ ਸੇਮ ਦੇਣੀ ਹੈ।
ਬਸ ਬਸ ਠੀਕ ਹੈ ਮਾਤਾ, ਐਵੇਂ ਚਿੰਤਾ ਕਰੀ ਜਾ ਰਹੇ।
ਇਹ ਹੈ ਵੀ ਬਿਲਕੁਲ ਗਰੀਬ ਹੈ ਵਿਚਾਰੀ, ਬਹੁਤ ਵਿਚਾਰੀ।
ਜਿੰਨੀ ਸੁਣੋ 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 ਸੁਣੋ, ਜਿੰਨੀ ਦਵਾਈ ਚਾਹੀਦੀ ਆ ਤੁਹਾਡੀ ਜਾਈ ਦਵਾਈ ਹੋਵੇ ਲੱਖ ਦੀ ਤੇ ਭਾਵੇਂ ਹਜ਼ਾਰ ਦੀ, ਤੁਸੀਂ ਦਵਾਈ ਮੁੱਲ ਨਹੀਂ ਲੈਣੀ ਅੱਜ ਤੋਂ, ਠੀਕ ਹੈ? ਹੋ ਗਈ ਜੀ ਦਵਾਈ? ਚਲੋ ਹੁਣ ਤੁਸੀਂ ਦਿਓ, ਬਾਕੀਆਂ ਨੂੰ ਵੀ ਦਿਓ।
ਤੇ ਕਹਿੰਦੇ ਮੈਂਬਰ ਸਾਹਿਬ, ਤੁਹਾਡੇ ਅੱਗੇ ਹੱਥ ਬੰਨੀ ਬੇਨਤੀ ਕਰਨੀ ਆ।
ਨਹੀਂ ਨਹੀਂ ਨਹੀਂ, ਹੱਥ ਨਹੀਂ। ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਪਿਛਲੇ ਲੰਬੇ ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਰਾਹਤ ਸਮੱਗਰੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਹੜ੍ਹਾਂ ਤੋਂ ਪ੍ਰਭਾਵਿਤ ਲੋਕ ਜਿਨ੍ਹਾਂ ਦੇ ਘਰ ਰੁੜ ਗਏ ਆ, ਜਿਨ੍ਹਾਂ ਦਾ ਸਮਾਨ ਰੁੜ ਗਿਆ, ਜਿਨ੍ਹਾਂ ਦੀ ਫਸਲਾਂ ਵੀ ਖਰਾਬ ਹੋਈਆਂ, ਸੋ ਹਰੇਕ ਤਰ੍ਹਾਂ ਦੇ ਇਸ ਨੁਕਸਾਨ ਦੀ ਭਰਪਾਈ ਦੇ ਲਈ ਜਿੱਥੇ ਸਰਕਾਰ ਆਪਣੇ ਵੱਲੋਂ ਕਾਸ ਕਰ ਰਹੀ, ਆਪਣੇ ਵੱਲੋਂ ਲੱਗੀ ਹੋਈ ਹੈ। ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਸੋ ਇਸੇ ਢੰਗ ਦੇ ਨਾਲ ਅੱਜ ਅਸੀਂ ਮਹਾ ਸਫਾਈ ਅਭਿਆਨ ਦਾ ਆਰੰਭ ਕੀਤਾ। ਸੋ ਅੱਜ ਪੱਚੀ ਪਿੰਡਾਂ ਦੇ ਅੰਦਰ ਇਹਨਾਂ ਮਤਲਬ ਪੱਚੀ ਪਿੰਡਾਂ ਦੇ ਅੰਦਰ ਅੱਜ ਅਸੀਂ ਸਫਾਈ ਅਭਿਆਨ ਜਿਹੜਾ ਕਰਨਾ, ਪੂਰੀ ਤਰ੍ਹਾਂ ਕਲੀਨ ਕਰਾਂਗੇ ਪਿੰਡ, ਤੇ ਨਾਲ ਦੀ ਨਾਲ ਜਿੱਥੇ ਪਾਣੀ ਖੜ੍ਹੇ ਆ ਉੱਥੇ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਰਵਾ ਉਹਨੂੰ ਨਸ਼ਟ ਕੀਤਾ ਜਾ ਰਿਹਾ ਲੱਭਦਾ ਤੇ, ਔਰ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਜਿਹੜੀਆਂ ਉਹ ਕੰਮ ਕਰ ਰਹੀਆਂ ਨੇ, ਲੱਗੀਆਂ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਹਾਮਾਰੀ ਹੈ ਉਹ ਨਾ ਫੈਲੇ ਹੜ੍ਹਾਂ ਤੋਂ ਬਾਅਦ। ਉਹਦੇ ਲਈ ਜਿਹੜਾ ਹੈ ਅੱਜ ਖਾਸ ਕਰਕੇ ਜਿਹੜੇ ਪਾਣੀ ਨਾਲ ਪ੍ਰਭਾਵਿਤ ਪਿੰਡ ਨੇ, ਅੱਜ ਉਹਨਾਂ ਪਿੰਡਾਂ ਦੇ ਅੰਦਰ, ਚਾਹੇ ਉਹ ਤਾਸ ਹੈ, ਚਾਹੇ ਉਹ ਮੰਝੀਰੀਆਂ ਨੇ, ਚਾਹੇ ਪੋਰਲਾ ਆ, ਪੰਮਾ ਆ। ਸੋ ਮੈਂ ਬਮਿਆਲ ਦੇ ਅੰਦਰ ਜਿਹੜਾ ਮੇਨ ਕਸਬਾ ਇਸ ਇਲਾਕੇ ਦਾ, ਸਾਰੀ ਸਾਡੀ ਟੀਮ, ਇੱਥੋਂ ਦੀ ਪੰਚਾਇਤ, ਸਾਡੇ ਮੈਡੀਕਲ ਸਟਾਫ ਸਾਰਾ, ਤੁਸੀਂ ਦੇਖਿਆ ਵੀ ਦਵਾਈਆਂ ਵੀ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਔਰ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਉਹ ਹੜ੍ਹ ਤੋਂ ਜਿਹੜੀ ਪ੍ਰਭਾਵਿਤ ਕੋਈ ਬਿਮਾਰੀ ਲੱਗਣ ਵਾਲੀ ਜਿਹੜੀ ਕੋਈ ਗੱਲ ਹੈ, ਚਾਹੇ ਡਾਇਰੀਆ ਹੈ ਜਾਂ ਕੁਝ ਵੀ ਹੈ, ਉਹਦੀ ਰੋਕਥਾਮ ਦੇ ਲਈ ਜਿਹੜੇ ਪੂਰੇ ਯਤਨ ਕੀਤੇ ਜਾ ਰਹੇ ਆ। ਅੱਜ ਤੋਂ ਇਹ ਅਭਿਆਨ ਜਿਹੜਾ ਆਰੰਭ ਹੋਇਆ, ਇਹ ਆਉਣ ਵਾਲੇ ਦਸ ਦਿਨਾਂ ਤਾਈਂ ਲਗਾਤਾਰ ਵੱਖ-ਵੱਖ ਪਿੰਡਾਂ 'ਚ ਚੱਲੇਗਾ। ਸੋ ਹਲਕੇ ਭੋਏ ਨੂੰ ਪੂਰੀ ਤਰ੍ਹਾਂ ਉਹਨਾਂ ਪਿੰਡਾਂ ਨੂੰ ਖਾਸ ਕਰਕੇ ਜਿੱਥੇ ਪਾਣੀ ਪਿਆ ਹੜ੍ਹਾਂ ਦਾ ਵਾਰਸ ਦਾ, ਉਹਨਾਂ ਨੂੰ ਜਿਹੜਾ ਆ।